ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਹਾਜ਼ਰ ਹੋਏ ਹਾਂ ਜੀ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਨਵੇਂ-ਨਵੇਂ ਡਿਜ਼ਾਈਨ ਲੈ ਕੇ। ਇਹ ਸਾਡਾ ਵਰਕ ਜਿਹੜਾ ਚੱਲਦਾ ਪਿਆ ਆ, ਬਹੁਤ ਹੀ ਪਿਆਰਾ ਵਰਕ ਜਿਹੜਾ ਬਣਦਾ ਪਿਆ ਹੈ। ਜਲਦ ਹੀ ਤੁਹਾਡੇ ਨਾਲ ਇਹ ਪੂਰੇ ਸੂਟ ਦੀ ਵੀਡੀਓ ਸ਼ੇਅਰ ਕਰਾਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਜੋ ਅਸੀਂ ਸੂਟ ਰੈਡੀ ਕੀਤੇ ਆ, ਉਹਨਾਂ ਦੇ ਡਿਜ਼ਾਈਨ, ਉਹਨਾਂ ਦੀ ਡਿਟੇਲ ਤੇ ਬਰੀਕੀ ਨਾਲ ਜਾਣਕਾਰੀ ਉਸ ਡਿਜ਼ਾਈਨਾਂ ਬਾਰੇ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਇੱਕ ਇਹ ਸੂਟ ਰੈਡੀ ਕੀਤਾ ਆ, ਇਹਦੇ ਫੋਰ ਸਾਈਡ ਕੱਟ ਵਰਕ ਕੀਤਾ ਆ, ਨਾਲ ਵਿੱਚ ਵੇਲਾਂ ਪਾਈਆਂ ਦੋਨੋਂ ਸਾਈਡ ਤੇ, ਨਾਲੇ ਬੈਕ ਸਾਈਡ ਤੇ ਕੱਟ ਵਰਕ ਆਏਗਾ। ਔਰ ਇਹ ਇਹਦੇ ਬਾਜੂ ਦਾ ਕੰਮ ਆ, ਬਹੁਤ ਸਫਾਈ ਦੇ ਨਾਲ ਬਹੁਤ ਸੋਹਣਾ ਵਰਕ ਹੋਇਆ ਹੈ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸਫਾਈ ਹੈ ਕੰਮ ਦੀ ਔਰ ਬਹੁਤ ਸਫਾਈ ਦੇ ਨਾਲ ਕੰਮ ਹੋਇਆ ਸਾਰਾ। ਹਾਂਜੀ, ਇੱਕ ਇਹ ਡਿਜ਼ਾਈਨ ਰੈਡੀ ਕੀਤਾ ਆ, ਇਹ ਵਰਕ ਜਿਹੜਾ ਆ ਘੇਰੇ ਤੇ ਆਏਗਾ, ਇਦਾਂ ਦੋਨਾਂ ਸਾਈਡਾਂ ਤੇ ਇਹ ਵਾਲਾ ਵਰਕ ਆਏਗਾ, ਇਹਦੇ ਨਾਲ ਇਹ ਵਰਕ ਨੈਕ ਤੇ ਆਏਗਾ, ਨੈਕ ਤੇ ਇਦਾਂ ਘੇਰੇ ਤੇ ਦੋਨਾਂ ਸਾਈਡਾਂ ਤੇ ਵੇਲਾਂ ਬਣੀਆਂ ਆ। ਔਰ ਇਹ ਵਰਕ ਜਿਹੜਾ ਹੈ ਬਾਜੂ ਤੇ ਆਏਗਾ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਵਿੱਚ ਬਣਵਾ ਸਕਦੇ ਹੋ। ਹਾਂਜੀ, ਇੱਕ ਡਿਜ਼ਾਈਨ ਅਸੀਂ ਇਹ ਰੈਡੀ ਕੀਤਾ ਆ, ਇਹ ਬਲੈਕ ਸੂਟ ਦੇ ਉੱਪਰ ਰੈਡੀ ਹੋਇਆ ਆ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਆ। ਇਹਦੀਆਂ ਬਾਜੂ ਦਾ ਵਰਕ ਆ, ਇਹ ਪਾਕਿਸਤਾਨੀ ਬਾਜੂ ਬਣਾਈਆਂ ਆ, ਇਹ ਬਾਜੂ ਤੇ ਵਰਕ ਆਏਗਾ, ਇਹ ਵਰਕ ਇਹਦੇ ਘੇਰੇ ਤੇ ਆਏਗਾ। ਘੇਰੇ ਤੇ ਅਸੀਂ ਇਕੱਲਾ ਕੱਟ ਵਰਕ ਦਿੱਤਾ ਹੋਇਆ ਹੈ, ਬਾਹਾਂ ਤੇ ਪੌਂਚੇ ਹੈਵੀ ਬਣਾਏ ਆ ਜੀ। ਇਹ ਵਰਕ ਇਹਦੇ ਪੌਂਚਿਆਂ ਤੇ ਆਏਗਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸਫਾਈ ਦੇ ਨਾਲ ਕੰਮ ਹੋਇਆ ਹੈ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕੰਮ। ਇਹ ਡਿਜ਼ਾਈਨ ਵੀ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਿਹਾ ਹੈ। ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ ਉੱਪਰ ਬਣਵਾਉਣਾ ਚਾਹੁੰਦੇ ਹੋ ਤੇ ਬਣਵਾ ਸਕਦੇ ਹੋ। ਇਦਾਂ ਦੇ ਹੋਰ ਪਿਆਰੇ ਪਿਆਰੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।